ਕੀ ਕਰ ਸਕਦੇ ਹੋ?
ਜੀ।
ਮੈਂ ਕਿਹਾ ਜੀ ਹੁਣ ਇਹ ਕਹਿੰਦੇ ਸਾਡੀ ਨਾ ਉਹ ਚੁੱਲ੍ਹਾ ਲੱਗਿਆ ਜੀ ਭਾਜੀ ਨੂੰ, ਆਹ ਪਿਆ ਇਹ ਰੈਡੀਮੇਡ ਚੁੱਲ੍ਹਾ ਭਾਜੀ,
ਅੱਛਾ, ਆ ਆ ਚੁੱਲ੍ਹਾ ਲੱਗਿਆ ਇਹਨਾਂ ਦਾ, ਇਹਨਾਂ ਵਾਲਾ ਲੱਗੇ ਜਿਹੜਾ ਆਪਾਂ ਗੱਲ ਕਰਦੇ ਹਾਂ ਜਿਹਦੀ।
ਜਿਹੜੀ ਗੱਲ ਕਰ ਰਹੇ ਸੀ। ਆਹ ਦੇਖੋ ਹੁਣ ਆਹ ਪ੍ਰੋਜੈਕਟ ਲੱਗਿਆ ਜੀ, ਇਹਨੇ ਨਾ ਇਹ ਰੈਡੀਮੇਡ ਤੁਸੀਂ ਲਾ ਕੇ ਲਾਤਾ ਭਾਜੀ, ਇਹਨੇ ਉਹ ਚੁੱਲ੍ਹਾ ਆਪਣਾ ਤਹਾਂ ਲਈ ਦੀ ਉੱਪਰਲਾ ਚੁੱਲ੍ਹਾ ਜੀ ਉਹੀ ਪਾੜਤਾ, ਜੜ ਚੋਂ ਸਪੋਰਟਾਂ ਖਤਮ ਕਰਤੀਆਂ ਇਹਨੇ, ਉਹ ਪਾੜਤਾ।
ਜੀ ਜੀ। ਅੱਛਾ ਅੱਛਾ, ਮੰਨ ਲਓ ਜਿਹੜਾ ਉੱਪਰ ਜਿਹਦੇ ਸੈਂਟਰ ਪਿੰਨ ਪੈਣੀ ਆ, ਉਹ ਚੁੱਲ੍ਹਾ ਵੀ ਖਤਮ ਕਰਤਾ।
ਹਾਂ ਜੀ, ਜੇ ਸੈਂਟਰ ਪਿੰਨ ਪੈਣੀ ਆ ਜੀ। ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ, ਇਹ ਇਧਰੋਂ ਦੇਖੋ ਜੀ, ਆਹ ਤੇ ਆਹ ਦੇਖ ਪਲੇਟਾਂ ਪਾੜ।
ਅੱਛਾ, ਇੱਧਰ ਪਲੇਟਾਂ ਪਾੜਤੀਆਂ। ਅੱਛਾ ਜੀ।
ਹੁਣ ਤੁਸੀਂ ਮੈਨੂੰ ਇਹ ਦੱਸੋ ਜੀ ਵੀ ਆਮ ਇੱਕ ਚਲੋ ਫੋਰਮੈਨ ਆਪਾਂ ਕਹਿੰਦਾ ਮਸ਼ੀਨ ਤੇ ਰਹਿੰਦਾ, ਉਹਦੇ ਇਹ ਲੈਵਲ ਦਾ ਕੰਮ ਹੈਗਾ,
ਜੀ ਵੀਰੇ, ਫੋਰਮੈਨ ਦਾ ਕੰਮ ਤਾਂ ਹੋਣਾ ਬੈਰਿੰਗ ਟੁੱਟ ਜੇ ਕੋਈ ਹੈ ਨਾ, ਕੋਈ ਬੈਲਟ ਉਤਰ ਜੇ, ਟੁੱਟ ਜੇ, ਉਹ ਉਹਦਾ ਕੰਮ ਆ।
ਉਹ ਪਾ ਸਕਦਾ ਬਿਲਕੁਲ। ਹੁਣ ਇਹਨੇ ਚੁੱਲ੍ਹਾ ਪਾੜਤਾ ਜੀ, ਉਹ ਰੈਡੀਮੇਡ ਦੇ ਚੱਕਰਾਂ 'ਚ ਇਹਨਾਂ ਨੇ ਸਾਰਾ ਕੰਮ ਗਵਾ ਲਿਆ। ਹੁਣ ਦੱਸੋ ਕੀ ਕਰਿਆ ਜਾਵੇ? ਇਹ ਕਹਿੰਦੇ ਯਾਰ ਸਾਡਾ ਤਾਂ ਬਹੁਤ ਨੁਕਸਾਨ ਕਰਤਾ ਇਹ ਇਹ ਸਿਸਟਮ ਨੇ, ਵੀ ਯਾਰ ਇਹਨੂੰ ਬਦਲੋ,
ਅੱਛਾ, ਇਹ ਮੰਨ ਲਓ ਇਹਨੂੰ ਕਹਿੰਦੇ ਵੀ ਅਸੀਂ ਲਾਉਣਾ ਹੀ ਨਹੀਂ, ਵੀ ਤੁਸੀਂ ਆਪ ਦਾ ਲਾਓ
ਲਾਉਣਾ ਹੀ ਨਹੀਂ, ਤੁਸੀਂ ਆਪਦਾ ਲਾ ਦਿਓ, ਸਾਨੂੰ ਕੱਢ ਦਿਓ। ਹੁਣ ਕੋਸ਼ਿਸ਼ ਅਸੀਂ ਕਿਹਾ ਸੀ ਵੀ ਚਲੋ ਮਰਜ਼ੀ ਹੈ ਭਾਈ ਤੁਹਾਡੀ, ਕੋਈ ਨਹੀਂ ਆਪਾਂ ਇਹ ਵੀ ਕਰ ਦਾਂਗੇ, ਪਰ ਸਾਨੇ ਪਹਿਲਾਂ ਜ਼ਰੂਰੀ ਸਮਝਿਆ ਪਹਿਲਾਂ ਇਹਨੂੰ ਦਰੁਸਤ ਕਰੀਏ ਤਾਂ ਤੋਂ।
ਜੀ।
ਦੇਖੋ ਜੇ ਤਾਂ ਤੋਂ ਨਹੀਂ ਵਧੀਆ ਹੋਊ ਤਾਂ ਹੀ ਖੜੂਗਾ ਚੁੱਲ੍ਹਾ।
ਹਾਂ ਜੇ ਪੇ ਹਾਂ ਹਾਂ ਸਹੀ ਗੱਲ ਆ, ਜੇ ਲੱਤਾਂ ਹੀ ਹੋਣਗੀਆਂ ਤਾਂ ਹੀ ਬੰਦਾ ਹਨਾ
ਹੁਣ ਤੁਸੀਂ ਇਹ ਹਾਂ ਤਾਂ ਹੀ ਤੁਰਾਂਗੇ। ਹੁਣ ਤੁਸੀਂ ਐ ਲਾ ਲਓ ਵੀ ਜੇ ਆਪਾਂ ਆਹ ਦਿਖਾ ਸਪੋਰਟਾਂ ਹੁਣ ਇਹ ਨਵੀਆਂ ਲਾ ਰਹੇ ਆ ਭਾਜੀ, ਆਹ ਦਿਖਾਇਓ, ਮੈਂ ਦਿਖਾਉਣਾ ਬਾਈ ਨੂੰ
ਜੀ। ਅੱਛਾ, ਇਹ ਸਪੋਰਟਾਂ ਆਪ ਉਰੀ ਤਿਆਰ ਕਰੀਆਂ ਘਰੇ।
ਇਹ ਹੁਣ। ਹਾਂਜੀ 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 ਇਹ ਸਪੋਰਟਾਂ ਆਪਾਂ ਨਵੀਆਂ, ਇਹ ਦੁਬਾਰੋਂ ਟੁੱਟੀਆਂ ਸਭ ਵੈਲਡਿੰਗ ਸੈਲਡਿੰਗ ਦੀਆਂ ਜੀ ਬਹੁਤ। ਇਹ ਆ ਸਾਰਾ ਗੰਦ ਪਿੱਲ ਇਕੱਠਾ ਸਾਫ਼ ਕਰਿਆ,
ਅੱਛਾ, ਹੁਣ ਆਪਣਾ ਹੁਣ ਤੁਸੀਂ ਮੰਨ ਲਓ ਹਿੱਸੇ ਦਾ ਪ੍ਰੋਜੈਕਟ ਪਿੱਛੇ ਜਿਹੜਾ ਮਤਲਬ ਪ੍ਰੋਡਕਸ਼ਨ ਆ ਸਾਰਾ ਹੀ ਆਪ ਦਾ ਲਾ ਰਹੇ ਹੋ ਜੀ।
ਸਾਰੇ ਆਪਦਾ ਲਾਵਾਂਗੇ। ਆਹ ਆਪਾਂ ਐਕਸਟਰਾ ਲਾ ਰਹੇ ਜੀ ਆਹ ਸਪੋਰਟ, ਇਹ ਆ ਦੇਖੋ
ਵਾਹ ਜੀ ਵਾਹ। ਉਹਦੀ ਸਪੋਰਟ ਉਹ ਨਟਾਂ ਦੇ ਵੀ ਨਹੀਂ ਚੱਲਣਾ, ਉੱਪਰ ਐਕਸਟਰਾ ਲਾਉਣੀ ਆ ਹੋਰ
ਢਾਈ ਇੰਚ ਢਾਈ ਇੰਚ ਢਾਈ ਸੂ ਦਾ ਐਂਗਲ ਆ ਜੀ, ਜਿਹੜਾ ਬਾਡੀ ਨੂੰ ਲੱਗਿਆ ਹੋਇਆ। ਦੇਖਿਓ ਆਹ ਬਾਡੀ ਨੂੰ ਲੱਗਿਆ ਹੋਇਆ, ਇਹੀ ਐਂਗਲ ਆਪਾਂ ਇਹੀ ਐਂਗਲ ਇੱਥੇ ਯੂਜ਼ ਕਰ ਰਹੇ,
ਜੀ। ਇਹ ਸਪੈਸ਼ਲ ਲਾ ਰਹੇ ਹੋ ਜੀ।
ਸਪੈਸ਼ਲ ਲਾ ਰਹੇ ਵੀ ਇਹ ਘੱਟੋ ਘੱਟ ਬੈਂਡ ਨਾ ਖਾਵੇ, ਪਹਿਲੀ ਗੱਲ।
ਵੀ ਹੁਣ ਪੂਰਾ ਕੰਮ ਜੇ ਹੱਥ ਪਾ ਲਿਆ
ਹਾਂ ਮਤਲਬ ਐ ਨਹੀਂ ਜੀ ਭਾਜੀ, ਪਤਾ ਕੀ ਹੈ, ਇਹ ਫਿਰ ਉਹੀ ਗੱਲਾਂ, ਕਿਰਸ ਨਹੀਂ ਕਰਨੀ ਕੰਮ 'ਚ, ਕਿਰਸ ਨਹੀਂ ਕਰਨੀ।
ਵੀ, ਜੇ ਹੱਥ ਹੁਣ ਪਾ ਲਿਆ ਤਾਂ ਪੂਰੇ ਲਾ ਕੇ ਜਾਵਾਂਗੇ।
ਬਿਲਕੁਲ ਜੀ ਬਿਲਕੁਲ, ਬਾ ਯਾਦ ਕਰੇ ਬੰਦਾ ਕੱਲ ਨੂੰ ਕਹੇ ਭਾਜੀ ਵੀ ਯਾਰ ਨਿੰਦਰ ਬਾਈ ਆਇਆ ਤੇ ਐ ਨਾ ਕਹਦੇ ਨਿੰਦਰ ਬਾਈ ਯਾਰ ਤੁਸੀਂ ਮੈਂ ਵੀਡੀਓ ਬਣਾਇਆ ਸੀ ਵੀ ਕੱਚੀ ਛੱਡਤੀ ਗੱਲ ਤੁਹਾਡੀ ਨਾ।
ਦਿਆਲਪੁਰੀਆਂ ਨੂੰ ਯਾਦ ਕਰਿਆ ਹੈ ਬਾਈ। ਸਹੀ ਗੱਲ ਆ ਵੀ ਜਿਹੜੇ ਬਾ ਨਹੀਂ ਨਹੀਂ ਨਹੀਂ, ਮੈਂ ਤਾਂ ਮੈਂ ਆਪਾਂ ਪਹਿਲੀ ਗੱਲ ਕਰਕੇ ਹਟਿਆ, ਜਿੰਨੇ ਵੀ ਹਨਾ ਬਾਈ ਐਸਐਮਐਸ ਇਹਨਾਂ ਦੇ ਬੜੇ ਲਗਵਾਏ ਆ, ਫੋਰ ਬਾਈ ਫੋਰ ਵੀ ਬੜੇ ਲਗਵਾਏ ਆ, ਪਰ ਜਦੋਂ ਲਾਉਣ ਭੇਜੀ ਤਾਂ ਮੁੜ ਕੇ ਕਦੇ ਪੌਰੇ ਨਹੀਂ ਆਇਆ ਵੀ ਚੰਗਾ ਚੱਲਦਾ ਕਿ ਮਾੜਾ ਚੱਲਦਾ।
ਹਾਂਜੀ ਹਾਂਜੀ ਠੀਕ ਹੈ ਜੀ, ਬਿਲਕੁਲ। ਇਹ ਨਟ ਤੋੜਦਾ ਜੀ ਭਾਜੀ, ਸਾਰਿਆਂ ਨਾਲੋਂ ਵੱਡੀ ਬਿਮਾਰੀ ਤਾਂ ਪਹਿਲਾਂ ਨਟ ਤੋੜਦੀ।
ਅੱਛਾ ਜੀ।
ਹੁਣ ਤੁਹਾਡੀ ਉਹੀ ਗੱਲ ਯਾਦ ਆ ਗਈ ਮੇਰੇ।
ਜੀ ਨਹੀਂ, ਹੁਣ ਤੁਸੀਂ ਹਿੱਸਾ ਪ੍ਰਵੀਨ ਬਾਈ ਫਿਰ ਇਹੀ ਲਾਉਂਗੇ ਜਾਂ ਫਿਰ?
ਇਹ ਭਾਜੀ ਹਜੇ ਦੇਖੋ ਇਹਨਾਂ ਨਾਲ ਬਾਈ ਹੋਰਾਂ ਨਾਲ ਗੱਲ ਚੱਲ ਰਹੀ ਸੀ, ਉਹ ਬਾਈ ਮਹਾਰਾਜ ਗਿਆ ਹੈ ਕਿਤੇ ਬਾਹਰ, ਉਹ ਕਹਿੰਦਾ ਮੈਂ ਆ ਕੇ ਤੁਹਾਡੇ ਨਾਲ ਗੱਲਬਾਤ ਕਰਦਾ।
ਜੀ ਜੀ।
ਬਾਕੀ ਵੀਰ ਮੇਰੋ ਗੱਲ ਇਹੀ ਤੀ ਵੀ ਉਹਨਾਂ ਨੇ ਕਹਿੰਦਾ ਚੇਂਜ ਕਰਨਾ, ਮੇਨ ਪਹਿਲਾ ਮਕਸਦ ਇਹੀ ਤੀ ਵੀ ਚੇਂਜ ਕਰਨਾ, ਵੀ ਤੁਸੀਂ ਆਪਦਾ ਲਾ ਦਿਓ।
ਨਹੀਂ, ਜੇ ਮੰਨ ਲਓ ਚੱਲਣ ਵਾਲੇ ਹਾਲਾਤ ਹੈਗੀ ਆ ਨਾ ਫਿਰ ਤਾਂ ਚਲ।
ਭਾਜੀ ਪਤਾ ਕੀ ਆ, ਦੇਖੋ ਉਹੀ ਗੱਲ, ਇਹਨਾਂ ਨੇ ਡੇਗ ਇਹ ਬਹੁਤ ਵਾਰੀ ਟੁੱਟਣ ਕਰਕੇ ਇੱਥੋਂ ਬੈਂਡ ਖਾ ਗਿਆ, ਇਹ ਇਹਦਾ ਹੋਲਡਰ ਗੜਬੜ ਕਰ ਗਿਆ ਥੋੜਾ ਜਿਹਾ।
ਹਾਂਜੀ। ਹਿੱਸਾ ਜੀ
ਬੈਰਿੰਗ ਤੋੜਨ ਦੀ ਬਿਮਾਰੀ ਇੰਨੀ ਛੇਤੀ ਤੇ ਜਾਣੀ ਨਹੀਂ।
ਜੀ।
ਸਾਰਿਆਂ ਨਾਲੋਂ ਵੱਡਾ ਕਾਰਨ ਕਹਿੰਦੇ ਸਾਡੇ ਯਾਰ ਆਹ ਬੈਰਿੰਗ ਟੁੱਟਣ ਨਹੀਂ ਹਟਦੇ, ਹੱਬ ਵਾਲੇ
ਮਪੇ ਉਹੀ ਆ ਨਾ, ਇੱਕ ਇੱਕ ਨਾਲੇ ਉਹ ਵੀ ਛੋਟਾ ਇਹ।
ਛੋਟਾ ਹੈ ਭਾਜੀ, ਜਿੰਨਾ ਛੋਟਾ ਤੁਸੀਂ ਦੂਰ ਬੈਰਿੰਗ ਪਾਉ ਟੁੱਟੂ ਜੜ ਚੋਂ ਦਾ ਭਾਜੀ, ਉਹਦੀ ਕਸੂਰ ਕਿਸੇ ਦਾ ਹੈ ਹੀ ਨਹੀਂ।
ਹਾਂ,
ਹੁਣ ਇਹਦੇ 'ਚ ਇਹੀ ਚੱਕਰ ਜੀ, ਫਿਕਸ ਰਿੰਬ ਨੇ, ਇਹ ਅਦਲਾ ਬਦਲੀ ਨਹੀਂ ਕਰ ਸਕਦੇ ਵਿਚਾਰੇ।
ਹੁਣ ਆ ਰਿਮਾਂ ਦੇ ਵਿੱਚ ਆਪਣੇ ਪਲੇਟਾਂ ਲਾਈਆਂ ਹੋਈਆਂ ਹਨਾ, ਆ ਗੁੱਲੀ ਦੇ ਹੱਬ ਦੇ ਰਿਮ ਦੇ ਵਿਚਾਲੇ ਪਲੇਟ, ਇੰਨੀ ਮੋਟੀ ਪਲੇਟ ਆਪਣੀ, ਇਹਦੇ ਬਾਛਲਾਂ ਪਾਈਆਂ ਹੋਈਆਂ।
ਆਪਣੇ ਪਲੇਟਾਂ ਪਾਈਆਂ ਨੇ ਜੀ, ਇਹ 'ਚ ਬਾਸਲਾਂ ਪਾਈਆਂ ਨੇ ਇਹਨਾਂ ਦੇ, ਦੇਖ ਲਓ। ਫਿਰ ਇਹ ਭਾਜੀ ਟੁੱਟੂਗੀ, ਹੋਰ ਕੀ ਹੋਏ।
ਨਹੀਂ ਸਹੀ ਗੱਲ ਵੀ ਇਹ ਚੀਜ਼ ਆ ਨਾ,
ਇਹ ਚੀਜ਼ ਦਾ ਬੜਾ ਫਰਕ ਆ ਭਾਜੀ, ਇਹ ਚੀਜ਼ਾਂ ਬਹੁਤ।
ਇਹੀ ਚੀਜ਼ ਆ ਬਾਈ ਹਨਾ, ਜਿਹੜੀ ਮਨਿੰਦਰ ਬਾਈ ਦੀ ਆਪਣੇ ਐਮ ਐਸ ਐਨ ਆ ਮਾਰਕ ਆਪਣਾ, ਹਾਂ, ਗੁਰਦਿਆਲਪੁਰੀਆਂ ਦੀ ਇਹੀ ਖਾਸੀਅਤ ਆ ਵੀ ਨਵੇਂ ਨੂੰ ਹਿੱਸਾ ਲਾਉਣ ਆਏ ਤੇ ਹਨਾ, ਲਾ ਕੇ ਇਹ ਨਹੀਂ ਹੈਗਾ ਵੀ ਉਹਦਾ ਨਿਬੜ ਗਿਆ ਚੱਲੀਏ ਘਰਾਂ ਨੂੰ ਨਾ।
ਹਾਂ ਹਾਂਜੀ, ਐਮ ਐਸ ਐਨ ਗੁਰਦਿਆਲਪੁਰੀ ਇਹ ਆਪਣਾ ਪੇਜ ਆ ਭਾਜੀ। ਨਾ ਜੀ
ਬਾਈ ਉਹਨਾਂ ਨੇ ਰਿਕੁਐਸਟ ਕਰੀ ਹੈ ਨਾ ਵੀ ਇਹਦਾ ਵੀ ਥੋੜਾ ਜਿਹਾ ਕੰਮ ਆ ਜਿਹੜਾ ਨਾ ਬੈਰਿੰਗ ਬੂਰਿੰਗ ਨੁਕਸਾਨ ਕਰਦਾ ਜਿਹੜਾ, ਇਹਨੂੰ ਵੀ ਹੱਲ ਕਰੋ। ਇਹਨਾਂ ਨੇ ਪੱਟ ਕੇ ਸਾਰਾ ਸਮਾਨ ਨਾ, ਦੇਖੋ ਮਸ਼ੀਨ ਤੱਕਰ ਵੀ ਤੁਹਾਨੂੰ ਦਿਖਾਤਾ, ਜਿਹੜੀ ਚੀਜ਼ ਨਹੀਂ ਵੀ ਇਹਨਾਂ ਦੇ ਕਰਨੇ ਵਾਲੀ ਉਹ ਚੀਜ਼ ਨੂੰ ਬਾਈ ਹੱਥ ਪਾਈ ਬੈਠੇ ਆ। ਬ੍ਰੇਕਾਂ ਦਾ ਦੇਖੋ ਨਾ ਐਕਸਟਰਾ ਕਰੇ ਬਾਈ, ਉਹ ਤਾਂ ਗੱਲ ਨਹੀਂ ਹੋਈ ਹੁਣ ਬ੍ਰੇਕਾਂ ਦੀ ਤਾਂ ਉਰੇ ਆ ਕੇ ਪ੍ਰੋਗਰਾਮ ਬਣਿਆ।
ਨਾ ਜੀ, ਉਰੇ ਆ ਗਏ, ਉਰੇ ਆ ਗਏ ਭਾਜੀ।
ਠੀਕ ਹੈ ਜੀ,
ਮੈਨੂੰ ਕਹਿੰਦੇ ਹਿੱਸਾ ਲਾਉਣਾ, ਅਸੀਂ ਆਏ, ਸਾਨੂੰ ਦੋ ਦੋ ਤਿੰਨ ਦਾ ਭਾਜੀ ਅਸੀਂ ਹਿੱਸਾ ਹੀ ਲਾਉਂਦੇ ਰਹੇ। ਅਸੀਂ ਆਪਣੀ ਆਦਤ ਨਹੀਂ ਜੀ ਦੁਬਾਰਾ ਆਪਾਂ ਆਪਦਾ ਕੰਮ ਕਰੀਏ।
ਆ ਵੀ ਪਹਿਲਾਂ ਆਪਣਾ ਕੰਮ ਕਰ ਲਈਏ।
ਜਦੋਂ ਸਾਡਾ ਉਹਨਾਂ ਨੇ ਕੰਮ ਦੇਖਿਆ ਯਾਰ ਵੀ ਅਸੀਂ ਤਾਂ ਜੀ ਸਾਡਾ ਆ ਵੀ ਕੰਮ ਕਰੋ ਭਾਜੀ, ਸਾਡਾ ਆ ਵੀ ਕੰਮ ਕਰੋ ਭਾਜੀ।
ਉਹ ਆ ਜਾਂਦਾ ਵੀ ਕਿਹੜਾ ਰੋਜ਼ ਰੋਜ਼ ਆਉਣਾ ਹਨਾ ਜੀ।
ਬਿਲਕੁਲ ਜੀ ਬਿਲਕੁਲ, ਹੋ ਜਾਂਦਾ ਭਾਜੀ ਲਾਲਚ।
ਬਾਕੀ ਐ
ਬਾਕੀ ਇਹ ਵੀ ਸਾਫ ਸੁਥਰੇ ਕੰਮ ਦਾ ਵੀਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਨਿੰਦਰ ਬਾਈ।
ਬਾਕੀ ਇਹ ਕੰਮ ਤੈਨੂੰ ਪ੍ਰਵੀਨ ਬਾਈ ਇਹੋ ਜਿਹਾ ਕੰਮ ਆ ਨਾ ਵੀ ਫੋਰਮੈਨ ਆ ਡਰਾਈਵਰ ਦੇ ਵੱਸ ਦਾ ਤਾਂ ਹੈ ਹੀ ਨਹੀਂ ਹਨਾ, ਬਸ ਇਹ ਕਿਹੜਾ ਰਿਪੇਅਰ ਆ।
ਬਾਈ ਇਹ ਕਿਹੜਾ ਰਿਪੇਅਰ ਆ ਭਾਜੀ, ਰਿਪੇਅਰ।
ਇਹ ਤਾਂ ਹੁਣ ਐ ਵੀ ਪਹਿਲਾਂ ਤਾਂ ਮਾੜਾ ਵੈਲਡਿੰਗ ਸੈੱਟ, ਹੁਣ ਇੱਥੇ ਮਾੜੇ ਵੈਲਡਿੰਗ ਸੈੱਟ ਦੀ ਲੇਅਰ ਵੀ ਨਹੀਂ ਖੜਨੀ ਲੱਗੀ ਹੋਈ ਹਨਾ।
ਹਾਂ, ਹੁਣ ਤੁਸੀਂ ਇਹ ਲਾ ਲਓ ਇਹਦਾ ਸਮਾਨ ਤੁਸੀਂ ਲੱਗਿਆ ਨਾ ਜੀ, ਲੇਅਰ ਨਹੀਂ ਖੜਨੀ। ਬਾਕੀ ਇਹਨਾਂ ਦੀਆਂ ਸ਼ਾਫਟਾਂ ਨੇ ਵਿਚਾਰੇ ਇਹ ਤੰਗ ਕਰੇ ਯਾਰ, ਸਾਡਾ ਕ੍ਰਾਸ ਟੁੱਟ ਜਾਂਦਾ ਬਾਰ-ਬਾਰ। ਉਹਦੇ ਸ਼ਾਫਟ ਇਹਦੀ ਪਈ ਹੋਊ ਸ਼ਾਇਦ ਬਾਹਰ। ਆਹ ਦੇਖੋ, ਆਹ ਤੀ ਭਾਜੀ, ਆਹ ਭਾਜੀ ਸ਼ਾਫਟ ਇਹਨਾਂ ਦੀ।
ਇਹ ਗੇਅਰ ਕਿਹੜੀ ਕੰਪਨੀ? ਇਹ ਪ੍ਰੀਤ ਦਾ ਆਪਣਾ ਹੀ ਗੇਅਰ ਆ ਬਾਈ। ਇਹ ਤਾਂ ਸਾਰਾ ਕੁਝ ਖਿਲ ਰਿਹਾ ਪਹਿਲਾਂ ਤਾਂ,
ਇਹ ਆਹ ਦੇਖੋ, ਇਹਨਾਂ ਦੇ ਕ੍ਰਾਸ ਚੈੱਕ ਕਰੋ। ਇਹ ਆਹ ਆਹ ਇਹਨਾਂ ਦੇ ਕ੍ਰਾਸ ਨੇ, ਚੈੱਕ ਕਰ ਲਓ ਤੁਸੀਂ।
ਇਹ ਤਾਂ ਜਮਾਂ ਹੀ ਖਿਲ ਰਿਹਾ ਪਿਆ।
ਲੈ ਦੱਸੋ, ਆਹ ਇਹਨਾਂ ਦੀ ਸ਼ਾਫਟ ਆ ਭਾਜੀ, ਉਹ ਇਹਨਾਂ ਦਾ ਝਿਰੀ ਗੋਲਾ ਦੇਖ ਸਕਦੇ ਹੋ ਤੁਸੀਂ। ਇਹ ਆਹ ਦੇਖ,
ਪਰ ਇਹ ਇਹੀ ਫਰਕ ਆ ਜਿਹੜੀ ਮਿਲਟਰੀ ਦੀ ਸ਼ਾਫਟ ਆ ਨਾ। ਹੁਣ ਬਾਈ ਨੇ ਦੱਸਿਆ ਮੈਂ ਤਿੰਨ ਹਜ਼ਾਰ ਦਾ ਕ੍ਰਾਸ ਆ। ਹੁਣ ਮੰਨ ਲਓ ਆ ਆ ਹੁਣ ਸਿਸਟਮ ਆ ਜਿਹੜਾ ਨਾ ਦੋ ਤਿੰਨ ਸੀਜ਼ਨ ਤੇ ਬਾਅਦ ਖਿੱਲਰ ਗਿਆ ਸਮਝੋ।
ਬਿਲਕੁਲ ਖੇਲਰ ਜਾਂਦਾ
ਜੇ ਆਪਾਂ ਪਹਿਲੇ ਹੀ ਹਨਾ ਦਸ ਵੀਹ ਹਜ਼ਾਰ ਰੁਪਈਆ ਜੇ ਜ਼ਿਆਦਾ ਮੰਗਦੇ ਆ ਨਾ ਵੀਰੇ, ਤਾਂ ਜਿੰਨੇ ਮੇਰੇ ਵੀਰ ਵੀਡੀਓ ਦੇਖ ਕੇ ਬੁੱਕ ਕਰਦੇ ਆ ਹਨਾ, ਤਾਂ ਦਸ ਵੀਹ ਹਜ਼ਾਰ ਨਾ ਦੇਖਿਆ ਕਰੋ, ਉਹਦਾ ਕੰਮ ਦੇਖਿਆ ਕਰੋ ਵੀ ਕੰਮ ਬੰਦਿਆਂ ਦਾ ਕੀ ਕਹਿੰਦਾ।
ਬਿਲਕੁਲ।
ਭਾਵੇਂ ਪੈਸੇ ਸੀਜ਼ਨ ਲਾ ਕੇ ਦੇ ਦਿਓ, ਗਾਰੰਟੀ ਤੁਹਾਨੂੰ ਮੈਂ ਦਿੰਦਾ, ਇਹ ਤੁਹਾਨੂੰ ਤੰਗ ਨਹੀਂ ਕਰਨਗੇ ਹਨਾ ਜੇ ਕਿਸੇ ਨੂੰ ਨਹੀਂ।
ਇਹ ਆ ਆ ਆ ਦੇਖ ਲਓ, ਆਹ ਦੇਖ ਲਓ ਫਰਕ ਕੀ ਹੈ। ਲੈ ਲੈ ਫਰਕ ਦੇਖ ਲਓ ਤੁਸੀਂ।
ਆ ਆ ਸ਼ਾਫਟ ਇਹਨਾਂ ਨੇ ਲਾਉਣੀ ਆ ਹਨਾ, ਆਹ ਸ਼ਾਫਟ ਕੰਪਨੀ ਦੀ ਲੱਗੀ ਹੋਈ ਆ। ਤੁਸੀਂ ਆਪੇ ਹਿਸਾਬ ਲਾ ਲਓ ਹੁਣ ਵੀ ਕ੍ਰੋਸਾਂ ਦਾ ਹੀ ਪਹਿਲਾਂ ਦੇਖ ਲਈਏ ਵੀ ਉਹ ਉਹ ਕ੍ਰੋਸ ਆ ਇਹ ਕ੍ਰੋਸ ਦਾ ਕਿੰਨਾ ਫਰਕ ਆ। ਹੈਂ, ਤਿੰਨ ਹਜ਼ਾਰ ਦਾ ਕ੍ਰੋਸ ਇੱਕ ਆਉਣਾ ਪੰਜ ਸੌ ਦਾ ਕ੍ਰੋਸ, ਫਰਕ ਤਾਂ ਹੈਗਾ ਬਾਈ ਜੇ ਪੈਸਾ ਨਾ ਜਿਹੋ ਜਿਹਾ ਪੈਸਾ
ਹਾਂਜੀ, ਦੇਖੋ ਇਹਨੂੰ ਤੁਸੀਂ ਜਿੰਨੀ ਮਰਜ਼ੀ ਹਾਈ ਸਪੀਡ ਤੇ ਚਲਾ ਲਓ, ਨੋ ਵਾਈਬ੍ਰੇਸ਼ਨ।
ਜੀ।
ਤੁਹਾਨੂੰ ਉੱਤੇ ਬੈਠੇ ਨੂੰ ਇਹ ਨਹੀਂ ਪਤਾ ਲੱਗਣਾ ਯਾਰ ਮੇਰੀ ਥੱਲੇ ਸ਼ਾਫਟ ਚੱਲ ਰਹੀ ਹੈ ਵੀ ਯਾਰ ਕਰ ਦੀ ਆਵਾਜ਼ ਆਉਣ ਲੱਗ ਗਈ।
ਉਹਨੇ ਕਈ ਬੰਦੇ ਆਪਾਂ ਕਹਿ ਨਹੀਂ ਦਿੰਦੇ ਉਹ ਸ਼ਾਫਟ ਕੱਢ ਨਹੀਂ ਸ਼ਾਫਟ ਕੱਢ ਦਿੰਦੇ ਆ, ਰੋਡ ਤੇ ਜਾਣ ਦੂਰ ਜਾਣਾ ਵੀ ਫੋਰ ਬਾਈ ਫੋਰ ਦਾ ਗੇਅਰ ਘਸੂਗਾ, ਖਰਾਬ ਹੋ ਜਾਊਗਾ, ਵਾਈਬ੍ਰੇਸ਼ਨ ਕਰਦਾ
ਹਾਂਜੀ ਹਾਂ, ਅੱਛਾ ਹਾਂ, ਇੱਕ ਇਹ ਹਾਂ ਨਿੰਦਰ ਬਾਈ, ਆਪਾਂ ਨੇ ਇਹ ਗੱਲ ਕਹੀ ਹੈ ਇਹਨਾਂ ਦੇ ਹੁਣ ਆਪਾਂ ਲਾਇਆ ਨਾ ਜਦੋਂ, ਮੈਨੂੰ ਕਹਿੰਦੇ ਬਾਈ ਅਸੀਂ ਯਾਰ ਪੱਚੀ ਤੀਹ ਕਿਲੋ, ਮੈਂ ਕਿਹਾ ਜੀ ਪੰਜਾਹ ਕਿਲੋਮੀਟਰ ਤੱਕ ਸਾਡਾ ਅੱਗੇ ਸਿਰਫ ਗੇਅਰ ਕੱਢਣਾ ਹੈ, ਖੋਲਣਾ ਕੁਛ ਨਹੀਂ।
ਜੀ। ਹਾਂ ਮੈਂ
ਪੰਜਾਹ ਕਿਲੋਮੀਟਰ ਸੌ ਕਿਲੋਮੀਟਰ ਤੱਕ ਲੈ ਜਾਓ, ਕੋਈ ਦਿੱਕਤ ਨਹੀਂ, ਬੈਠੇ ਅਸੀਂ।
ਵੀ ਦੱਬੀ ਫਿਰ ਠੀਕ ਜੀ।
ਪਰ ਪ੍ਰਮਾਤਮਾ ਡਰ, ਇਹ ਜਦੋਂ ਦੀ ਸ਼ਾਫਟ ਲਾਈ ਹੈ, ਮੈਂ ਕਹਿੰਦਾ ਨਿੰਦਰ ਬਾਈ ਕੋਈ ਕੰਪਲੇਂਟ ਹੀ ਨਹੀਂ ਸਾਲੀ, ਬਿਲਕੁਲ ਵੀ ਜਮੀ ਕੋਈ ਦਿੱਕਤ, ਛਿੱਕੇ ਬੰਦ ਚੀਜ਼ ਹੈ ਚੀਜ਼।
ਬਾਕੀ ਮੈਂ ਕਹਿੰਦਾ ਬਾਈ ਵੀ ਹੁਣ ਮਿਲਟਰੀ ਆ, ਹੁਣ ਕੋ ਆਪਾਂ ਕਹਿ ਦਿੰਦੇ ਆ ਵੀ ਮਿਲਟਰੀ ਦੀ ਯਾਰ ਜਿਪਸੀ ਮਿਲ ਜਵੇ ਹਨਾ, ਮਿਲਟਰੀ ਦਾ ਹਿੱਸਾ ਮਿਲ ਜਵੇ, ਬਈ ਮਿਲਟਰੀ ਦੀ ਸਾਂਭ ਬਹੁਤ ਆ ਨਾ ਉੱਥੇ, ਉਹ ਮਿਲਦਾ ਹੀ ਨਹੀਂ।
ਆਏ ਹਾਏ ਭਾਜੀ, ਬਹੁਤ ਵੱਡਾ ਸਾਂਭ ਭਾਜੀ, ਉਹ ਲੋਹਾ ਆਪਾਂ ਨੂੰ ਮਿਲਦਾ ਹੀ ਨਹੀਂ।
ਉਹ ਚੀਜ਼ ਆ ਜਿਹਨੇ ਹੁਣ ਮੰਨ ਲਾ ਕ੍ਰਾਸ ਆ, ਉਹਨਾਂ ਉਹਨਾਂ ਦੀ ਗੱਡੀ ਨੂੰ ਲੱਗਿਆ ਹੋਵੇ, ਮੰਨ ਲਾ ਬਾਈ ਚਾਂਸ ਕ੍ਰਾਸ ਟੁੱਟ ਗਿਆ, ਉਹਨਾਂ ਨੇ ਇਹ ਕ੍ਰਾਸ ਥੋੜੀ ਪਾਉਣਾ, ਉਹਨਾਂ ਸ਼ਾਫਟ ਹੀ ਪਾਉਣੀ।
ਸ਼ਾਫਟ ਪਾਉਣੀ ਬਹੁਤ ਨਵੀਂ ਕੰਡੀਸ਼ਨ ਦੀਆਂ ਭਾਜੀ ਸ਼ਾਫਟਾਂ ਨੇ ਇਹ, ਬਹੁਤ ਜ਼ਿਆਦਾ ਨਵੀਂ ਕੰਡੀਸ਼ਨ ਦੀਆਂ।
ਇਹ ਸਿਸਟਮ ਆ।
ਜੇ ਤੁਹਾਨੂੰ ਮੈਂ ਕੱਢ ਕੇ ਦਿਖਾ ਦਾਂ ਤੁਸੀਂ ਹੈਰਾਨ ਮੰਨੋਗੇ ਯਾਰ ਵੀ ਇੰਨੀ ਨਵੀਂ, ਇੰਨੀ ਨਵੀਂ, ਮਤਲਬ ਤੁਸੀਂ ਬਹੁਤ ਜ਼ਿਆਦਾ ਨਵੀਂ ਹੈ ਸ਼ਾਫਟਾਂ।
ਦੱਸਦੀ ਆ ਨਹੀਂ ਦੱਸਦੀ ਉਹ ਆ ਥੋੜਾ ਜਿਹੜਾ ਅਗਲਾ ਘੱਟ ਪੰਦਰਾਂ ਵੀਹ ਹਜ਼ਾਰ ਰੁਪਇਆ ਲੈਸ ਕਰ ਲੈਂਦਾ, ਉਹਨੇ ਤਾਂ ਤੁਸੀਂ ਆਹ ਸ਼ਾਫਟਾਂ ਹੀ ਪਾ ਜਾਂਦੇ ਆ।
ਸ਼ਾਫਟ ਪਾ ਭਾਜੀ, ਆਹੀ ਗੱਲ ਹੈ, ਸ਼ਾਫਟਾਂ ਪਤਾ ਨੇ ਭਾਜੀ ਉਹਨੇ ਦੀਆਂ।
ਨਹੀਂ ਪਤਾ ਕੀ ਆ ਵੀਰੇ, ਪੈਸੇ ਗੱਲ ਨਾ ਕੰਮ ਨੂੰ ਕੰਪੇਅਰ ਨਹੀਂ ਕਰ ਸਕਦੇ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਬਿਲਕੁਲ, ਪੈਸਾ ਦੇਖੋ ਭਾਜੀ,
ਜੇ ਮੰਨ ਲਓ ਤੁਸੀਂ ਹੁਣ ਮੰਨ ਮੇਰੀ ਮੰਨ ਲਓ ਮੇਰੀ ਮਸ਼ੀਨ ਨੂੰ ਫੋਰ ਬਾਈ ਫੋਰ ਹਿੱਸਾ ਲਾਤਾ, ਲਾ ਕੇ ਚੱਲ ਗਏ, ਠੀਕ, ਮੈਂ ਤੁਹਾਡੇ ਮਗਰੇ ਉੱਥੋਂ ਦੋ ਦਿਨ ਬਾਅਦ ਮੈਂ ਥੋੜੀ ਛੈਣੀ ਚੱਕੀ ਫਿਰੀ ਜਾ ਮਗਰ, ਉਹ ਉੱਥੇ ਹੀ ਆ ਜਾਂਦੇ ਘੁੰਮ ਘੁੰਮ।
ਹਾਂਜੀ ਉੱਥੇ ਆ ਜਾਂਦੇ ਭਾਜੀ।
ਉਹਨਾਂ ਪੰਜ ਸੱਤ ਦਿਨ ਦਾ ਸੀਜ਼ਨ ਹੁੰਦਾ ਜੇ, ਬਸ ਉਹ ਇੱਕ ਦਿਨ ਇੱਕ ਦਿਨ ਦੀ ਇੱਕ ਦੋ ਤਿੰਨ ਘੰਟੇ ਮਸ਼ੀਨ ਮਰ ਗਈ, ਉਹ ਮੁੜ ਕੇ ਸਾਰਾ ਸੀਜ਼ਨ ਬਰਾਬਰ ਨਹੀਂ ਰਲਦਾ ਹਨਾ।
ਇੱਕ ਦਿਨ ਦੀ ਬ੍ਰੇਕਡਾਊਨ ਮਾਰ ਗਈ ਕਿੰਨੇ ਕੁ ਪੈਸੇ ਖਰਾਬ, ਬਰਾਬਰ ਹੀ ਕਰਦਾ ਭਾਜੀ। ਫਿਰ ਆਪਦੀਆਂ ਮੁਸ਼ਕਲਾਂ, ਟੈਨਸ਼ਨਾਂ, ਗਰਮੀ ਹੁੰਦੀ ਆ ਭਾਜੀ, ਮੱਕੀ ਚੂੰ ਨਹੀਂ ਹਵਾ ਲੱਗਦੀ, ਦੌਰੇ ਵਾਲਾ ਕੰਮ ਹੈ ਭਾ।
ਵੀ ਇਹ ਚੀਜ਼ ਜੀ। ਬਾਕੀ ਮੱਕੀ 'ਚ ਬਈ ਧੱਕਾ ਮਸ਼ੀਨਾਂ ਦਾ, ਜਿਹੜਾ ਮਸ਼ੀਨਾਂ ਦਾ ਧੱਕਾ ਹੁੰਦਾ ਉਹ ਮੱਕੀ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ ਹਨਾ।
ਸਹੀ ਗੱਲ ਹੈ ਜੀ, ਮੱਕੀ 'ਚ ਬੰਦਾ ਬਿਲਕੁਲ ਜੀ ਬਿਲਕੁਲ
ਗਿੱਲਾ ਸੁੱਕਾ, ਉੱਪਰ ਤੇ ਮੱਕੀ ਦੀ ਵੱਢਣੀ ਆ, ਉਧਰ ਬੈੱਡ ਐਡੇ ਐਡੇ ਬੈੱਡ ਹੁੰਦੇ ਆ ਥੱਲੇ, ਸੁੱਕੇ ਬੈੱਡ ਹੁੰਦੇ ਆ।
ਬੈੱਡ ਹੁੰਦੇ ਨੇ ਭਾਜੀ,
ਮੈਂ ਕਹਿੰਦਾ ਮਸ਼ੀਨ ਐਂ ਖਾਂਦੀ ਆ ਝੋਲੇ ਪੂਰੇ।
ਬਿਲਕੁਲ ਜੀ। ਬਾਕੀ ਕੋਈ ਦਿੱਕਤ ਨਹੀਂ ਸਾਡੇ ਲਈ ਵੀ ਆਈ ਜੀ ਐਤਕੀ ਉਰੇ ਅਸੀਂ ਦੋ ਮਹੀਨੇ ਮਤਲਬ ਸਾਡੀ ਉਰੀ ਸਰਵਿਸ ਚੱਲੀ ਹੈ।
ਇਹੀ ਏਰੀਆ ਦੇ ਵਿੱਚ ਰਹੇ ਹੋ ਜੀ?
ਅਸੀਂ ਹਾਂਜੀ ਇੱਕ ਅਸੀਂ ਪੰਜ ਸੱਤ ਦਿਨਾਂ ਦਸ ਕੁ ਦਿਨਾਂ ਬਾਅਦ ਇੱਕ ਸਰਵਿਸ ਕੱਢੀਦਾ, ਦੋ ਦਿਨ ਕੱਢਦੇ ਹਾਂ ਸਰਵਿਸ ਵਾਸਤੇ।
ਜੀ ਚੈੱਕ ਕਰਿਆ ਵਾ ਤਾਂ ਵੀ ਜਾਂਦੇ ਆ।
ਕੋਈ ਸਾਨੂੰ ਨਾ ਬੁਲਾਵੇ ਅਸੀਂ ਜਾਂਦੇ ਹਾਂ। ਸਾਨੂੰ ਲੋਕ ਇਹ ਇਹ ਪੁੱਛਦੇ ਨੇ ਲੋਕ ਯਾਰ ਵੀ ਤੁਹਾਨੂੰ ਬੁਲਾਇਆ ਤਾਂ ਹੈ ਨਹੀਂ।
ਨਹੀਂ ਵਧੀਆ, ਚੰਗੀ ਗੱਲ ਆ।
ਮੈਂ ਕਿਹਾ ਭਾਜੀ ਮਿਲਣ ਆ ਗਏ,
ਨਹੀਂ ਚੰਗੀ ਗੱਲ ਆ ਵੀਰੇ ਇਹ। ਪਤਾ ਕੀ ਆ, ਅੱਜ ਦੇ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਕੰਪਨੀ ਆ ਜਾਂ ਨਾ ਕੋਈ ਵੀ ਮੰਨ ਲਓ ਸ਼ਾਪ ਵੀ ਆ ਚਾਹੇ, ਜੇ ਆਪਾਂ ਪਿੱਛੇ ਜਾਂਦੇ ਅਗਲੇ ਦੇ ਨਾ ਤਾਂ ਅਗਲਾ ਕਹਿੰਦਾ ਨਹੀਂ ਯਾਰ ਬੰਦੇ ਚੰਗੇ ਆ, ਸਾਡੇ ਨੁਕਸ ਨਹੀਂ, ਫੇਰ ਵੀ ਅਗਲੇ ਆਏ, ਇਹ 'ਚ ਆਪਣਾ ਫਾਇਦਾ ਤੇ ਜ਼ਿਮੀਂਦਾਰ ਖੁਸ਼।
ਮੈਂ ਜੀ ਮਿਲਣ ਆ ਗਏ, ਤੁਹਾਡੇ ਘਰੇ ਚਾਹ ਪੀਣ ਆ ਗਏ ਅਸੀਂ। ਹਾਂਜੀ ਹਾਂਜੀ ਬਿਲਕੁਲ। ਨਹੀਂ ਭਾਜੀ ਇਹ ਨਹੀਂ ਹੈਗਾ ਵੀ ਲਵਾ ਕੇ ਭੁੱਲ ਜਾਂਗੇ, ਜੇ ਨਹੀਂ ਆਉਂਦੀ ਤਾਂ ਅਸੀਂ ਤਾਂ ਊਂ ਵੇਲਾ ਆ ਜਾਣਾ ਯਾਰ ਵੀ ਤੁਹਾਨੂੰ ਯਾਦ ਤਾਂ ਕਰਿਆ ਕਰੋ ਘੱਟੋ ਘੱਟ, ਵੀ ਯਾਰ ਯਾਦ ਤਾਂ ਕਰਿਆ ਕਰੋ।
ਨਹੀਂ ਨਹੀਂ ਬਾਕੀ ਚੱਲੀਏ ਕਰ ਗਈ ਐਂਡ ਫਿਰ ਹੁਣ ਪ੍ਰਵੀਨ ਬਾਈ।
ਹਾਂਜੀ ਆਪਾਂ ਦੇਖੀਏ,
ਬਾਕੀ ਬਈ ਵੀਡੀਓ ਹਨਾ ਥੋੜੀ ਜਿਹੀ ਲੰਬੀ ਜ਼ਿਆਦਾ ਹੋ ਗਈ, ਇਹਦਾ ਮੇਰਾ ਵੀ ਸਾਰੀਆਂ ਕੰਮ ਦੀਆਂ ਗੱਲਾਂ ਦੱਸੀਆਂ ਬਾਈ ਨੇ ਆਪਾਂ ਨੂੰ ਨਾ। ਇਹ ਮੰਨ ਲਓ ਇਹ ਚੀਜ਼ ਦੇ ਵਿੱਚ ਕਈ ਜ਼ਿਮੀਂਦਾਰ ਭਰਾਵਾਂ ਦਾ ਨਾ ਠੱਗੀ ਵੀ ਵੱਜ ਜਾਂਦੀ ਆ, ਆਪਾਂ ਠੱਗੀ ਵੀ ਕਹਿ ਸਕਦੇ ਆ ਉਹਨੂੰ ਹਨਾ।
ਬਿਲਕੁਲ ਜੀ ਕਹਿ ਸਕਦੇ
ਜਿਵੇਂ ਹੁਣ ਹਿੱਸਾ ਦੋ ਤਿੰਨ ਲੱਖ ਰੁਪਏ ਬਾਈ ਲਾ ਕੇ ਜੇ ਆਪਣਾ ਇੱਕ ਦੋ ਸੀਜ਼ਨ ਬਾਅਦ ਆਪਾਂ ਲਾ ਕੇ ਰੱਖਣਾ ਕਵਾੜ ਕਰਕੇ ਹਨਾ, ਤਾਂ ਉਹਦਾ ਫਾਇਦਾ ਕੋਈ ਨਹੀਂ।
ਫਾਇਦਾ।
ਬਾਕੀ ਤੁਸੀਂ ਉਹ ਕੁਆਲਿਟੀ ਦੇਖੀ ਆ ਪ੍ਰਵੀਨ ਬਾਈ ਦੀ ਵੀ ਇਹਨੇ ਪੂਰਾ ਐਨ ਬਲਾਸਟ ਕਰਿਆ ਪਿਆ ਕਮੈਨ ਇੰਡਸਟਰੀ ਦੇ ਵਿੱਚ ਹਨਾ। ਚੰਗੇ ਆਪਣੀ ਵੀਡੀਓ ਦੇਖਿਆ
ਚਲੋ ਨਹੀਂ ਸ਼ੁਕਰ ਹੈ, ਪਤਾ ਕੀ ਜੀ ਪਰਮਾਤਮਾ ਸ਼ੁਕਰ ਹੈ, ਇਹ ਇਹ ਬਾਈਆਂ ਦਾ ਪਿਆਰ ਆਪਣਾ ਜਿਹੜਾ ਆਪਾਂ ਉਰੇ ਤੱਕ ਹੈ, ਪਰਮਾਤਮਾ ਸ਼ੁਕਰ ਆ, ਪਤਾ ਪਰਮਾਤਮਾ ਇਹਨਾਂ ਦਾ ਮਿਹਰਬਾਨੀ ਵੀ ਕਰਦੇ ਵੀ ਯਾਰ ਬੜਾ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਨੂੰ ਦੇਖ ਰਹੇ ਹੋ, ਸਾਡੇ ਕੰਮ ਨੂੰ ਅਹ, ਸ- ਸਲਾਹ ਵੀ ਬਹੁਤ ਵੱਡੀ ਗੱਲ ਹੈ ਇਹ ਤੇਰੇ ਮਾਧਿਅਮ ਰਾਹੀਂ ਲਾ ਲਓ, ਬਹੁਤ ਵਧੀਆ।
ਉਹ ਸਭ ਤੋਂ ਬੜਾ ਦਾ ਵੀਰੇ ਉਹਦਾ ਸ਼ੁਕਰ ਆ। ਨਹੀਂ ਨਹੀਂ ਸ਼ੁਕਰ ਆ। ਨਹੀਂ ਆਪਾਂ ਵੀਰੇ ਹਾਂ ਹਾਂ, ਬਾਕੀ ਇਹਨਾਂ ਦਾ ਨੰਬਰ ਆ ਨਾ। ਨਹੀਂ ਨਹੀਂ, ਉਹ ਉਹ ਇਹ ਸਾਰਾ ਹੀ ਹੁੰਦਾ ਵਿੱਚ, ਕੋਈ ਫਾਨਾ ਹੀ ਪੈਣਾ ਹੁੰਦਾ ਵਿੱਚ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਇਹਨਾਂ ਦੇ ਨੰਬਰ ਆ ਬਾਈ ਉਹਨਾਂ ਦੇ ਸਕਰੀਨ ਦੇ ਉੱਤੇ ਹਨਾ ਸ਼ੋਅ ਕਰੇ ਹੋਏ ਆ। ਜੇ ਕੋਈ ਕੰਬਾਈਨ ਦਾ ਕੋਈ ਵੀ ਕੰਮ ਆ ਬਾਈ, ਇੱਕ ਹੁਣ ਆਪਾਂ ਫੋਰ ਬਾਈ ਐਸ ਐਮ ਐਸ ਨਹੀਂ ਕਹਿ ਸਕਦੇ, ਹੁਣ ਇਹ ਜਿਹੜੀ ਚੀਜ਼ ਆਈ ਜਾਂਦੇ ਨੂੰ ਹੱਥ ਪਾਈ ਜਾਂਦੇ ਆ, ਉਹ ਸਾਰੀਆਂ ਚੀਜ਼ਾਂ ਦਾ ਨਾ ਤੁਹਾਨੂੰ ਹੱਲ ਮਿਲੂਗਾ ਇਹਨਾਂ ਕੋਲੇ।
ਹਾਂਜੀ,
ਠੀਕ ਆ ਬਾਈ,
ਤਸੱਲੀ ਬਖਸ਼, ਇਹ ਨਹੀਂ ਵੀ ਉਹੀ ਤਸੱਲੀ ਬਖਸ਼।
ਠੀਕ ਆ ਪ੍ਰਵੀਨ ਬਾਈ, thank you ਵੀਰੇ, ਤੇਰਾ ਬਹੁਤ ਧੰਨਵਾਦ ਆ ਜਿਹੜਾ ਸਾਡੇ ਕਿਸਾਨ ਭਰਾਵਾਂ ਨੂੰ ਏਡੇ ਏਡੇ ਬੜੇ ਬੜੇ ਤੂੰ ਨਾ ਆਫਰ ਦਿੰਦਾ ਜਿਹੜਾ ਲਾ ਕੇ ਹੈਵੀ ਹਿੱਸੇ।
ਠੀਕ ਆ ਜੀ, ਮਿਹਰਬਾਨੀ, ਧੰਨਵਾਦ। ਓਏ ਭਾਈ ਕਿਸਾਨਾਂ ਵਾਲੇ ਸਾਡਾ ਸਿਸਟਮ ਹੈ ਵੀਰੇ।
ਠੀਕ ਆ ਵੀਰੇ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ, ਜਦ ਤੱਕ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।